ਗੋਰੇ, ਅੱਜ ਕੀ ਲੋੜ ਪੈ ਗਈ ਜਿਹੜਾ ਜੈਤੋ ਦੇ ਥਾਣੇ ਅੱਗੇ ਤੁਹਾਨੂੰ ਧਰਨਾ ਲਾਉਣ ਦੀ ਅੱਜ?
ਦੇਖੋ, ਲੋੜ ਤਾਂ ਇਕੱਲੇ ਜੈਤੋ ਥਾਣੇ 'ਚ ਨਹੀਂ, ਲੋੜ ਤਾਂ ਪੂਰੇ ਪੰਜਾਬ 'ਚ ਹੀ ਜਿਹੜੇ ਧਰਨੇ ਲਾਉਣ ਦੀ ਲੋੜ ਹੈਗੀ ਆ। ਜਿੱਥੇ ਕਿਸਾਨਾਂ ਨਾਲ ਜ਼ਮੀਨਾਂ ਵਾਲੇ ਮਾਮਲੇ ਤੇ ਧੱਕਾ ਹੋ ਰਿਹਾ, ਉੱਥੇ ਹੀ ਮਜ਼ਦੂਰਾਂ ਕਿਸਾਨਾਂ ਨਾਲ ਪਰਚੇ ਵਾਲੇ ਪਾਸੇ ਧੱਕਾ ਹੋ ਰਿਹਾ, ਕਿਉਂਕਿ ਸਹੀ ਚੋਰ ਹੈ ਜਿਹੜੇ, ਸਹੀ ਲੁਟੇਰੇ ਹੈ ਜਿਹੜੇ, ਜਿਹੜੇ ਸਹੀ ਸਮਗਲਰ ਹੈ, ਉਹ ਤਾਂ ਇਹਨਾਂ ਨੂੰ ਦਿਸਦੇ ਨਹੀਂ ਹੈਗੇ। ਘਰਾਂ 'ਚੋਂ ਸੁੱਤੇ ਪਏ ਜਿਹੜੇ ਜਵਾਕਾਂ ਨੂੰ ਚੱਕ ਕੇ ਲਿਆ ਕੇ ਉਹਨਾਂ ਦੇ ਡੋਪ ਟੈਸਟ ਕਰਾਉਣੇ, ਉਹਨਾਂ ਤੇ ਧੱਕੇ ਨਾਲ ਐਨਡੀ ਦੇ ਪਰਚੇ ਦੀ ਤਿਆਰੀ ਕਰਨੀ। ਇਸ ਕਰਕੇ ਜਦੋਂ ਅੱਜ ਕਿਸਾਨਾਂ ਤੇ ਮਜ਼ਦੂਰਾਂ ਵੱਲੋਂ ਸਾਡੇ 'ਚ ਭਾਈ ਨਛੱਤਰ ਸਿੰਘ ਜੀ ਦਬੜੀ ਖਾਨਾ ਤੇ ਭਾਈ ਹਰਜਿੰਦਰ ਸਿੰਘ ਜੀ ਫਤਿਹ ਜਥੇਬੰਦੀ ਦੇ ਆਗੂ ਤੇ ਮੈਂ ਮਜ਼ਦੂਰ ਜਥੇਬੰਦੀ ਵੱਲੋਂ ਅਸੀਂ ਇੱਥੇ ਇਕੱਠੇ ਹੋਏ ਆ ਤੇ ਸਾਰਾ ਰੋੜੀ ਪੂਰਾ ਖੜਾ, ਮੱਤਾ ਖੜਾ, ਬਿਸ਼ਨੰਦੀ ਖੜਾ ਹੈਗਾ। ਤੇ ਜਦੋਂ ਇੱਥੇ ਧਰਨਾ ਲਾਇਆ ਹੈਗਾ ਤੇ ਮੌਕੇ ਤੇ ਜਿਹੜਾ ਨਾਪ੍ਰੀਤ SHO ਆ, ਉਹਨੇ ਇਸ ਗੱਲ ਦੀ ਮਾਫੀ ਮੰਗੀ ਆ ਵੀ ਅਸੀਂ ਹਵਾਲਾਤ ਚ ਉਹਨੂੰ ਜਿਹੜਾ ਦਿੱਤਾ ਹੈਗਾ।
ਨਹੀਂ ਨਹੀਂ ਇੱਕ ਐਂ ਦੱਸੋ ਨਾ, ਪਤਾ ਲੱਗੇ ਜਿਹੜੇ ਵੀਡੀਓ ਵੇਖ ਰਹੇ ਆ ਵੀ ਧਰਨਾ ਲਾਉਣ ਦਾ ਕਾਰਨ ਕੀ ਸੀ, ਕਿਉਂ ਲਾਇਆ ਗਿਆ, ਉਹ ਦੱਸੋ ਨਾ।
ਹਾਂਜੀ, ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਗੱਲ ਕਹਿ ਦਿਆਂ, ਜਿਹੜੇ ਪਿੰਡਾਂ 'ਚ ਨੌਜਵਾਨ ਆ, ਸ਼ਹਿਰਾਂ 'ਚ ਨੌਜਵਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਕਿਸਾਨ ਆ, ਚਾਹੇ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੈਗੇ ਆ, ਬਿਨਾਂ ਗੱਲੋਂ ਰਾਵਾਂ ਰਾਵਾਂ 'ਚੋਂ ਚੱਕ ਕੇ ਉਹਨਾਂ ਤੇ ਕਿਰਪਾਨਾਂ ਦਿਖਾ ਦੇਣੀਆਂ, ਬਿਨਾਂ ਗੱਲੋਂ ਉਹਨਾਂ ਤੇ ਐਨਡੀ ਦੇ ਪਰਚੇ ਦਰਜ ਕਰ ਦੇਣੇ, ਬਹੁਤ ਆਪ ਨੂੰ ਆਪ ਪੰਜਾਬ 'ਚ ਮੰਦਭਾਗੇ ਆ। ਇਸੇ ਤਰ੍ਹਾਂ ਹੀ ਪਿੰਡ ਰੋੜੀਕਪੂਰੇ ਦਾ ਇੱਕ ਮੁੰਡਾ ਇਹਨਾਂ ਨੇ ਜਿਹੜਾ ਸੰਦੀਪ ਸੀਪਾ ਚੱਕਿਆ ਸੀਗਾ ਸਵੇਰੇ ਅੱਜ ਕੋਈ 6 ਵਜੇ, ਜਿਹਦੇ ਕੋਲੋਂ ਕੋਈ ਬਰਾਮਦਗੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਉਹਨੂੰ ਲਿਆ ਕੇ ਹਵਾਲਾਤ 'ਚ ਦੇਤਾ ਹੈਗਾ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹ ਮੁੰਡੇ ਦੀ ਉਮਰ 18 ਕੁ ਸਾਲ ਹੈਗੀ ਹੈ।
18 ਸਾਲ ਦੀ?
ਹਾਂਜੀ।
ਸਕੂਲ ਪੜ੍ਹਦਾ ਉਹ?
ਨਹੀਂ, ਕੰਮ ਕਰਦਾ ਜੀ ਉਹ, ਮਜ਼ਦੂਰੀ, ਦਿਹਾੜੀ ਮਜ਼ਦੂਰੀ ਕਰਦਾ ਹੈਗਾ।
ਜੀ।
ਤੇ ਕੋਈ ਬਰਾਮਦਗੀ ਨਹੀਂ ਹੈਗੀ। ਤੇ ਉਹ ਤੁਹਾਨੂੰ ਪਤਾ ਸਾਰਾ ਪੰਜਾਬ ਤਾਂ ਜਿਹੜਾ ਆਪ ਹੀ ਸਰਕਾਰ ਨੇ ਨਸ਼ੇ ਤੇ ਲਾਇਆ ਹੈਗਾ, ਜਿਵੇਂ ਜੀਭ ਵਾਲੀ ਗੋਲੀ ਉਹ ਜੀਭ ਵਾਲੀ ਜ਼ਰੂਰ ਖਾਂਦਾ ਸੀ, ਅਸੀਂ ਇਹ ਇਸ ਗੱਲ ਤੋਂ ਮੁਨਕਰ ਨਹੀਂ ਹੁੰਦੇ ਵੀ ਉਹ ਜੀਭ ਵਾਲੀ ਗੋਲੀ ਨਹੀਂ ਖਾਂਦਾ ਸੀ। ਤੂੜੀ ਤੰਦ ਦਾ ਕੰਮ ਕਰਦਾ ਸੀਗਾ। ਜਦੋਂ ਭਾਰੀਆਂ ਪੰਡਾਂ ਚੱਕਦੇ, ਹੋਰ ਕਰਦੇ ਆ, ਸਾਰੇ ਮਜ਼ਦੂਰ ਆ ਜਿਹੜੇ ਆ, ਇਹ ਕਾਰਡ ਬਣਾ ਕੇ ਸਰਕਾਰ ਦਿੰਦੀ ਹੈ ਤਾਂ ਉਹ ਖਾ ਲੈਂਦੇ। ਇਸੇ ਤਰ੍ਹਾਂ ਹੀ ਅਸੀਂ SHO ਨੂੰ ਜਿਹੜਾ ਸਵਾਲ ਕੀਤਾ ਹੈਗਾ ਵੀ ਜੇ ਤਾਂ ਮੁੰਡੇ ਤੋਂ ਕੋਈ ਰਿਕਵਰ ਹੋਇਆ ਹੈ, ਠੋਕ ਕੇ ਪਰਚਾ ਦੇ, ਅਸੀਂ ਇਹਦੇ 'ਚ ਕੋਈ ਇੰਟਰਫੇਅਰ ਨਹੀਂ ਤੇਰੇ ਕੰਮ 'ਚ ਕਰਾਂਗੇ। ਇਸ ਕਰਕੇ ਵੀ ਪਹਿਲੀ ਗੱਲ ਤਾਂ ਇਹ ਵੀ ਜਦੋਂ FIR ਦਰਜ ਹੀ ਨਹੀਂ ਹੋਈ ਤੇ ਉਹਨੂੰ ਆਪਾਂ ਹਵਾਲਾਤ 'ਚ ਰੱਖ ਨਹੀਂ ਸਕਦੇ। ਤੇ ਪਹਿਲੀ ਮਾਫੀ SHO ਇਸ ਗੱਲ ਦੀ ਮੰਨੀ ਹੈਗੀ ਆ ਵੀ ਯਾਰ ਸਾਡੇ ਬੰਦਿਆਂ ਨੇ ਜਿਹੜੀ ਗਲਤੀ ਕੀਤੀ, ਜਿਹੜਾ ਹਵਾਲਾਤ 'ਚ ਨਹੀਂ ਦੇਣਾ ਚਾਹੀਦਾ। ਦੂਜੀ ਗੱਲ ਵੀ ਮੁੰਡਾ ਜਿਹੜਾ ਹੁਣੇ ਹੀ ਰਿਹਾ ਕਰ ਰਿਹਾ, ਬਿਨਾਂ ਕਿਸੇ ਸ਼ਰਤ ਤੋਂ ਕਰ ਰਿਹਾ। ਵੀ ਅੱਗੇ ਤੋਂ ਜਿਹੜਾ ਅਸੀਂ ਇਹ ਬੇਨਤੀ ਕਰਦੇ ਆ, ਪੂਰੇ ਜੈਤੋ ਹਲਕੇ 'ਚ ਨਹੀਂ, ਪੂਰੇ ਪੰਜਾਬ 'ਚ ਕਰਦੇ ਹੈਗੇ ਆ ਵੀ ਭਰਾਵੋ, ਜਿੱਥੇ ਕਿਤੇ ਵੀ ਤੁਹਾਡੇ ਕਿਸੇ ਵੀ ਨੌਜਵਾਨ ਨਾਲ, ਕਿਸੇ ਭੈਣ ਨਾਲ ਧੱਕਾ ਹੁੰਦਾ ਤਾਂ ਸਾਡੇ ਨਾਲ ਜ਼ਰੂਰ ਜਿਹੜਾ ਤਾਲਮੇਲ ਬਣਾਇਆ ਜਾਵੇ ਤੇ ਅਸੀਂ ਜਿਹੜਾ ਤੁਹਾਡੇ ਹੱਕ 'ਚ ਹਾਂ ਦਾ ਨਾਰਾ ਮਾਰ ਸਕੀਏ। ਧੰਨਵਾਦ ਜੀ।
ਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਰਤਾਰਾ ਕੋਈ ਨਵਾਂ ਤਾਂ ਹੈ ਨਹੀਂ ਜਿਹੜਾ ਅੱਜ ਵਰਤ ਰਿਹਾ। ਸੰਖੇਪ ਸ਼ਬਦਾਂ ਵਿੱਚ ਕਹਿਣਾ ਹੋਵੇ ਤਾਂ ਸਰਕਾਰ ਬਿਲਕੁਲ ਆਪਦੇ ਰਾਹਾਂ ਤੋਂ ਭਟਕ ਗਈ ਤੇ ਪੰਜਾਬ ਨੂੰ ਪੁਲਿਸ ਦੇ ਹਵਾਲੇ ਕਰਤਾ, ਪੰਜਾਬ ਨੂੰ ਪੁਲਿਸ ਸਟੇਟ ਬਣਾਤਾ। ਦੂਸਰੀਆਂ ਵਿਰੋਧੀ ਪਾਰਟੀਆਂ ਵਾਲੇ ਇਹਨਾਂ ਨੂੰ ਪ੍ਰੋਡਕਟ ਕਹਿੰਦੇ ਆ, 92 95 ਪ੍ਰੋਡਕਟ ਹੈ, ਪਰ ਮੈਂ ਕਹਿੰਦਾ ਵੀ ਇਹ 92 95 ਪ੍ਰੋਡਕਟ ਨਹੀਂ, ਇਹ ਨਮੂਨੇ ਆ।
ਨਮੂਨੇ ਕਿਸ ਤਰ੍ਹਾਂ ਵੇਖੋ, ਇੱਕ ਸਿਆਣਾ ਬਿਆਣਾ ਇੱਧਰ ਸਾਡੇ ਕੋਟਕਪੂਰੇ ਹਲਕੇ ਦਾ ਵੀ ਆ। ਉਹ ਕਹਿੰਦਾ ਵਿਹਲੜ ਕਹਿੰਦਾ ਝੰਡੇ ਲੈ ਕੇ ਸਾਡੇ ਸਾਹਮਣੇ ਹੋ ਜਾਂਦੇ ਆ, ਤੇ ਅਸੀਂ ਉਹੀ ਵਿਹਲੜ ਆ ਜਿਨ੍ਹਾਂ ਦੇ ਕੋਲੇ ਆ ਕੇ ਬੇਹੀਆਂ ਰੋਟੀਆਂ ਅਚਾਰ ਨਾਲ ਫੜਾ ਦਿੰਦੇ ਸੀ, ਕੋਕਲੀ ਬਣਾ ਕੇ ਖਾਂਦਾ ਹੁੰਦਾ ਸੀ। ਅਗਲਾ ਨਮੂਨਾ ਇਹਨਾਂ ਦਾ ਇੱਕ ਨਾਭੇ ਤੋਂ ਆ, ਸਾਈਕਲ ਚੱਕ ਕੇ ਭੱਜ ਪਿਆ ਚੰਡੀਗੜ੍ਹ ਨੂੰ। ਕਹਿੰਦਾ ਮੈਂ ਸਾਈਕਲ ਤੇ ਰਿਹਾ ਕਰੂੰਗਾ। ਉਹ ਐਸੀਆਂ ਲੱਤਾਂ ਫੁੱਲੀਆਂ, ਉਦੋਂ ਬਾਅਦ ਫਾਰਚੂਨਰ 'ਚ ਉਤਰਿਆ ਹੀ ਨਹੀਂ। ਇੱਕ ਇਹਨਾਂ ਦੀ ਬੀਬੀ ਸੀ ਨਮੂਨੀ, ਉਹ ਚੁਟਕੀ ਕਹਿੰਦੀ 5 ਮਿੰਟਾਂ 'ਚ ਐਮਐਸਪੀ, ਉੱਥੇ ਆਈ ਨਹੀਂ ਮੁੜ ਕੇ, ਪਤਾ ਨਹੀਂ ਕਿੱਥੇ ਰਹਿੰਦੀ ਆ। ਉਹ ਇਹਨਾਂ ਦਾ ਭਾਪਾ ਆਇਆ ਇੱਕ ਦਿੱਲੀ ਤੋਂ, ਉਹ ਕਹਿੰਦਾ राजनीतिकों को कोई बड़ा बंगला नहीं चाहिए, बड़ी गाड़ी नहीं चाहिए, वीआईपी कल्चर नहीं चाहिए, सिक्योरिटी नहीं चाहिए, ਸਿੰਪਲ ਰਹਿਣਾ ਚਾਹੀਏ। ਤੇ ਆਪ ਸਾਰਾ ਕੁਝ ਪੰਜਾਬ ਦਾ ਨੱਪ ਕੇ ਬੈਠਾ। ਤੇ ਇੱਕ ਇਹਨਾਂ ਦਾ ਚਾਚਾ ਉਹਦੇ ਨਾਲ ਆਇਆ, ਉਹ ਕਹਿੰਦਾ ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ ਸਭ ਕੁਝ ਕਰਾਂਗੇ 27 ਦੀ ਚੋਣ ਜਿੱਤਣ ਲਈ। ਪੰਜਾਬੀ ਐਡੇ ਬੇਗੈਰਤ ਤਾਂ ਹੈ ਨਹੀਂ। ਆਹ ਝਾੜੂ ਵਾਲੇ ਕਹਿੰਦੇ ਅਸੀਂ ਪੰਜਾਬੀ ਆ, ਮੈਂ ਕਹਿੰਦਾ ਪੰਜਾਬੀ ਤੁਸੀਂ ਹੈ ਨਹੀਂ, ਕਿਉਂਕਿ ਤੁਹਾਡਾ ਭਾਪਾ ਦਿੱਲੀ ਦਾ, ਇਸ ਵਾਸਤੇ ਤੁਸੀਂ ਦਿੱਲੀ ਦੇ ਹੋ, ਪੰਜਾਬ ਦੇ ਨਹੀਂ ਹੈਗੇ। ਤੇ ਪੰਜਾਬ ਦੇ ਲੋਕ ਇਹਨਾਂ ਨੂੰ ਬਿਲਕੁਲ ਜਿਸ ਤਰ੍ਹਾਂ 4 ਸਾਲ ਬਰਦਾਸ਼ਤ ਕਰ ਲਿਆ, 6 ਕੁ ਮਹੀਨੇ ਹੋਰ ਬਰਦਾਸ਼ਤ ਕਰ ਲੈਣਗੇ। ਤੇ 6 ਮਹੀਨਿਆਂ ਨੂੰ ਤਾਂ ਆਹ ਜਿਹੜੇ ਫੀਲੇ ਜੇ ਨਾਲ ਫਿਰਦੇ ਨਾ ਐਮਐਲਏਆਂ ਦੇ, ਇਹ ਦੂਜੇ ਪਾਸੇ ਨੂੰ ਚੱਲ ਜਾਣਾ। ਕੋਈ ਅਕਾਲੀ ਦਲ ਵਾਲੇ ਨੂੰ ਕਿਸੇ ਨੂੰ ਲੱਗਣਾ ਚੰਨੀ ਬਣੂਗਾ, ਉਧਰ ਨੂੰ ਕਿਸੇ ਨੇ ਕਿਸੇ ਪਾਸੇ ਨੂੰ। ਇਵੇਂ ਹੀ ਇਹ ਥਾਣਿਆਂ ਦੇ ਵਿੱਚ ਐਸਐਚਓ ਹੈ, ਐਸਐਸਪੀ ਹੈ, ਇਹ ਵੀ ਦੇਖਣ ਲੱਗ ਜਾਣਗੇ ਵੀ ਝਾੜੂ ਤਾਂ ਗਿਆ, ਹੁਣ ਫਲਾਨੇ ਦੇ ਨੇੜੇ ਹੋਈਏ, ਧੌਂਕੇ ਦੇ ਨੇੜੇ ਹੋਈਏ। ਇਹਨਾਂ ਨੂੰ ਟਾਰਗੇਟ ਦਿੱਤੇ ਜਾਂਦੇ ਆ ਥਾਣਾ ਵਾਈਜ਼ ਐਸਐਸਪੀ ਵੱਲੋਂ ਵੀ ਕਿੰਨੇ ਪਰਚੇ ਤੁਹਾਨੂੰ ਮਹੀਨੇ ਦੇ ਵਿੱਚ ਕਰਨੇ ਚਾਹੀਦੇ ਆ, ਹਰੇਕ ਨੂੰ ਟਾਰਗੇਟ ਦਿੱਤੇ ਜਾਂਦੇ ਆ। ਤੇ ਇਹ ਛੋਟਾ ਭਰਾ ਸਾਡਾ ਜਿਹੜਾ ਜੈਤੋ ਦਾ ਐਸਐਚਓ ਹੈ, ਇਹਦੇ 'ਚ ਥੋੜਾ ਜ਼ਿਆਦਾ ਕਾਹਲੀ ਕਰਦਾ ਹੈ। ਟਾਰਗੇਟ ਇਹਨੂੰ ਜੇ ਮਹੀਨੇ ਦਾ ਦਿੱਤਾ ਜਾਵੇ ਤਾਂ ਇਹ 10 ਦਿਨਾਂ 'ਚ ਹੀ ਕੰਪਲੀਟ ਕਰਨ ਦੀ ਕੋਸ਼ਿਸ਼ ਕਰਦਾ। ਕਾਹਲੀ ਦੇ ਵਿੱਚ, ਕਾਹਲੀ ਦੇ ਅੱਗੇ ਟੋਏ ਹੁੰਦੇ ਆ, ਤੇ ਕਾਹਲੀ ਦੇ ਟੋਏ ਹੋਣ ਕਰਕੇ ਪਹਿਲੇ ਦਿਨ ਆਇਆ, ਪਹਿਲੇ ਦਿਨ ਹੀ ਧਰਨੇ ਨਾਲ ਸਵਾਗਤ ਕਰਵਾ ਲਿਆ। ਮੈਨੂੰ ਲੱਗਦਾ ਇਹ 2-4 ਦਿਨ, 5-7 ਦਿਨ, ਮਹੀਨਾ ਵੱਧ ਤੋਂ ਵੱਧ ਰਹਿੰਦਾ ਹੁੰਦਾ ਥਾਣੇ 'ਚ, ਅਗਲੇ 'ਚ ਚਲਾ ਜਾਊਗਾ। ਸੋ ਲੋਕਾਂ ਨੂੰ ਇਹਨਾਂ ਤੋਂ ਸੁਚੇਤ ਹੋ ਕੇ, ਇਕੱਤਰ ਹੋ ਕੇ ਅਜਿਹੇ ਧੱਕਿਆਂ ਦੇ ਵਿਰੁੱਧ ਇਕੱਠੇ ਹੋ ਕੇ ਲੜਨਾ ਚਾਹੀਦਾ।